ਸਾਥੀਓ, ਗੱਲ ਕਰਾਂਗੇ ਪਿੰਡ JABBOWAL ਦੀ। ਪਿੰਡ JABBOWAL ਦੇ ਇੱਕ ਖੂਹ ਦੀ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਛੋਟਾ ਜਿਹਾ ਬੱਚਾ ਕਤੂਰਾ ਜਿਹੜਾ ਹੈਗਾ ਆ ਖੂਹ ਦੇ ਵਿੱਚ ਅਚਨਚੇਤ ਡਿੱਗ ਪਿਆ। ਇਹ ਪਿਆਰੇ ਸਾਥੀ ਸਾਡੇ ਨਾਲ ਖੜੇ ਨੇ, ਮੈਂਬਰ ਪੰਚਾਇਤ ਬਲਜੀਤ ਸਿੰਘ ਪੰਚ ਜੀ ਖੜੇ ਨੇ। ਨਗਰ ਨਿਵਾਸੀਆਂ ਦੇ ਵੱਲ ਵੀ ਕੈਮਰਾ ਮਾਰਿਆ ਜਾਵੇ, ਨਗਰ ਨਿਵਾਸੀ ਵੀ ਵਿਸ਼ੇਸ਼ ਤੌਰ ਤੇ ਖੜੇ ਨੇ। ਮੁਲਾਕਾਤ ਇਹਨਾਂ ਸਾਰਿਆਂ ਸਾਥੀਆਂ ਦੇ ਨਾਲ ਕਰਾਵਾਂਗੇ। ਇਹ ਵੀਰਾ ਜੀ, ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ ਜਾਨਵਰ ਦਾ?
ਅਸੀਂ ਤਕਰੀਬਨ ਭਾਈ ਪਹਿਲੇ ਸਭ ਤੋਂ ਪਹਿਲੇ ਸਾਰੇ ਭੈਣ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਇਹਦੇ ਕੇ ਮੈਂਬਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। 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 ਸਤਿ ਸ੍ਰੀ ਅਕਾਲ
ਅਤੇ ਅਸੀਂ ਭਾਜੀ ਇਸ ਲੱਖਦਾਤਾ ਦਰਬਾਰ ਦੇ ਸੇਵਕ ਹਾਂ।
ਜੀ, ਕਿਉਂਕਿ ਅੱਜ ਵੀਰਵਾਰ ਦਿਨ ਵੀ ਆ।
ਵੀਰਵਾਰ ਦਾ ਦਿਨ ਆ, ਪਰ ਇਹ ਅਸੀਂ ਡੇਲੀ ਇੱਕ ਜਾਣੇ ਨੇ, ਸਾਡੇ ਘਰ ਦੇ ਮੈਂਬਰ ਨੇ, ਕਿਸੇ ਨੇ ਵੀ ਆਵੇ ਇੱਥੇ ਚਿਰਾਗ ਬੱਤੀ ਕਰਨ ਲਈ ਜ਼ਰੂਰ ਆਉਣਾ ਹੁੰਦਾ।
ਜੀ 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 ਜੀ
ਅਤੇ ਅੱਜ ਤਾਂ ਵੀਰਵਾਰ ਕਰਕੇ ਅਸੀਂ ਆਏ।
ਜੀ
ਮੇਰੇ ਨਾਲ ਮੁੰਡਾ ਅਮਰਤੇਜ ਸੀ।
ਜੀ।
ਅਸੀਂ ਆਏ ਅਤੇ ਅਸੀਂ ਮੱਥਾ ਟੇਕਣ ਗਏ ਅਤੇ ਵਿੱਚੋਂ ਆਵਾਜ਼ ਆਈ ਵੀ ਜਿੱਦਾਂ ਬੱਚਾ ਡਿੱਗਿਆ।
ਆਵਾਜ਼ ਆਈ ਜੀ। ਵਾਹ ਜੀ ਵਾਹ।
ਅਤੇ ਅਸੀਂ ਫਿਰ ਇਹਨਾਂ ਨੂੰ ਫੋਨ ਕੀਤਾ, ਸ਼ਾਮੇ ਨੂੰ ਕੀਤਾ ਅਤੇ ਹੋਰ ਕੀਤਾ ਸ਼ਾਮੇ ਨੇ, ਫਿਰ ਮਿੰਦੇ ਨੂੰ ਕੀਤਾ, ਹੋਰ ਕਿ ਮੁੰਡੇ ਇਕੱਠੇ ਕੀਤੇ ਵੀ ਇਹਨੂੰ ਕਿਸੇ ਤਰ੍ਹਾਂ ਕੱਢਿਆ ਜਾਵੇ।
ਜੀ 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 ਜੀ।
ਇਹ ਪਰ ਬਹੁਤ ਖਤਰਨਾਕ ਹੈ। ਇੱਥੇ ਜਾਨਵਰ ਹੋਰ ਵੀ ਆਉਂਦੇ ਆ, ਜਿੱਦਾਂ ਛੱਡੀਆਂ, ਗਾਵਾਂ, ਸਾਹਨ, ਉਹ ਵੀ ਵਗੈਰਾ ਆਉਂਦੇ, ਉਹਨਾਂ ਦਾ ਵੀ ਇੱਥੇ ਡਿੱਗਣ ਦਾ ਬਹੁਤ ਡਰ ਆ।
ਕਿਉਂਕਿ ਬੰਦ ਕਰਨੇ ਇਹਨਾਂ ਦੇ ਉੱਪਰ ਬਕਾਇਦਾ ਜੰਗਲੇ ਤਾਂ ਬਣਾਉਣੇ ਚਾਹੀਦੇ ਆ, ਕਿਉਂਕਿ ਨੁਕਸਾਨ ਵੱਡਾ ਹੋ ਸਕਦਾ। ਅੱਜ ਤੱਕ ਜਾਨਵਰ ਹੈ, ਕੱਲ੍ਹ ਨੂੰ ਕੋਈ ਹੋਰ ਵੀ ਡਿੱਗ ਸਕਦਾ। ਕਈ ਵਾਰੀ ਬਹੁਤ ਵੱਡੀਆਂ ਹਨੇਰੀਆਂ ਚੱਲਦੀਆਂ, ਹਨੇਰੀਆਂ ਦੇ ਦੌਰਾਨ ਕੋਈ ਇਨਸਾਨ ਵੀ ਥੱਲੇ ਡਿੱਗ ਸਕਦਾ।
ਹਾਂਜੀ, ਡਿੱਗ ਸਕਦਾ ਜੀ। ਅਸੀਂ ਤਾਂ ਇਸ ਲਈ ਅਸੀਂ ਤਾਂ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ।
ਜੀ
ਪਰ ਇਹ ਭਾਜੀ ਜਿਹੜਾ ਜਗ੍ਹਾ ਆ, ਇੱਥੇ ਕਿਸੇ ਦਾ ਜਾਣੀ ਕਿ ਆਪਣਾ ਉਹ ਕਹਿੰਦੇ ਸਾਡਾ ਆ ਇਹ, ਜਿਨ੍ਹਾਂ ਦਾ ਤੋੜ ਆ, ਹੈ ਨਾ।
ਜੀ ਜੀ ਜੀ। ਮੁਸ਼ਤਰਕਾ ਖਾਤਾ ਜਿਹਾ ਚੱਲਿਆ ਆਉਂਦਾ ਹੈਗਾ ਕਿ
ਹਾਂ, ਉਨ
ਕਿਉਂਕਿ ਕਾਫੀ ਹੋ ਜਾਂਦਾ ਵੰਡੀ ਜਿਹੜੀ ਹੈਗੀ, ਕੋਈ ਕਹਿੰਦਾ ਮੇਰਾ, ਕੋਈ ਮੇਰਾ। ਜੀ ਕਾਫੀ।
ਕੋਈ ਕੋਈ ਹਾਂ ਹਾਂ ਸਾਨੂੰ ਪਤਾ ਨਹੀਂ ਸਾਤੋਂ ਪਹਿਲਾਂ ਦਾ, ਠੀਕ ਹੈ ਕਿ ਨਹੀਂ?
ਜੀ ਜੀ।
ਅਤੇ ਉਹ ਇੱਥੇ ਕਿ ਮਨਾ ਕਰਦੇ ਆ, ਉਹ ਕਹਿੰਦੇ ਇੱਥੇ ਕਿ ਬੰਦ ਨਹੀਂ। ਅਸੀਂ ਤਾਂ ਕਹਿੰਦੇ ਅਸੀਂ ਹਾਂ ਹਾਂ ਅਸੀਂ ਤਾਂ ਜੇ ਚਾਹੁੰਦੇ ਜੇ ਵੀ ਜਗ੍ਹਾ ਦੇ ਖਾਤੇ 'ਚੋਂ ਵੀ ਬੇਸ਼ੱਕ ਸਾਨੂੰ ਦੱਸ ਦੇਣਾ, ਅਸੀਂ ਉੱਤੇ ਲੈਂਟਰ ਪਾ ਦਈਏ, ਬੰਦ ਕਰ ਦਈਏ, ਹੈ ਨਾ।
ਅੱਛਾ, ਜੰਗਲਾ ਵੀ ਨਹੀਂ ਉੱਪਰ ਬਣਾਉਣਾ ਹੈਗਾ, ਕਿਉਂਕਿ ਵੱਡਾ ਮੇਲਾ ਲੱਗਦਾ, ਵੱਡੇ ਮੇਲੇ ਦੌਰਾਨ ਕੋਈ ਬੱਚਾ ਵੀ ਡਿੱਗ ਸਕਦਾ, ਕਿਉਂਕਿ ਉੱਧਰ ਮੇਲੇ ਤੇ ਮੇਲੇ ਤੇ ਢੋਲ ਵੱਜਦੇ ਆ, ਇੱਧਰ ਗਾਉਣ ਵਾਲੇ ਲੱਗੇ ਹੋਏ ਆ, ਲੰਗਰ ਚੱਲਦਾ ਆ, ਉਸ ਸਮੇਂ ਦੇ ਦੌਰਾਨ ਕੋਈ ਨਿਆਣਾ ਵੀ ਜਾ ਸਕਦਾ।
ਡਿੱਗ ਸਕਦਾ ਜੀ ਕੁਛ ਵੀ, ਕੋਈ ਵੀ ਹਾਦਸਾ ਵਾਪਰ ਸਕਦਾ, ਜਾ ਸਕਦਾ ਸੀ, ਕੁਛ ਵੀ ਹੋ ਸਕਦਾ ਜੀ ਇਹ।
ਜੀ
ਪਰ ਪਰਮਾਤਮਾ ਦੀ ਦਇਆ ਨਾਲ ਅੱਜ ਤੱਕ ਤਾਂ ਬਚਾ ਰਿਹਾ, ਪਰ ਇਹਨੂੰ ਕਵਰ ਕੀਤਾ ਜਾਵੇ ਤਾਂ ਸਕਦਾ।
ਜੀ ਜੀ। ਕਵਰ ਕਰਨਾ ਚਾਹੀਦਾ। ਮਹਿੰਦਰ ਸਿੰਘ ਜੀ ਦੇ ਨਾਲ ਮੁਲਾਕਾਤ ਕਰਾਵਾਂਗੇ। ਵੀਰਾ ਜੀ, ਜਦੋਂ ਖੂਹ ਜੀ, ਕੀ ਨਾਮ ਜੀ ਆਪਣਾ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਜਦੋਂ ਖੂਹ ਦੇ ਥੱਲੇ ਗਏ ਕਿੰਨਾ ਕੁ ਡਰ ਲੱਗਿਆ?
ਨਹੀਂ, ਕੋਈ ਬਹੁਤਾ ਖਾਸ ਡਰ ਨਹੀਂ, ਅੱਗੇ ਅਸੀਂ ਕਈ ਵਾਰੀ ਇੱਦਾਂ ਇਹ ਕਰ ਚੁੱਕੇ ਹਾਂ ਜੀ।
ਕਿਉਂਕਿ ਜ਼ਿਮੀਂਦਾਰਾਂ ਦਾ ਪਰਿਵਾਰ ਹੈ, ਉਹ ਯਾਦ ਹੈ ਕਿ ਜਦੋਂ ਮੋਟਰਾਂ ਥੱਲੇ ਹਵਾ ਲੈ ਜਾਂਦੀਆਂ ਸੀਆਂ, ਉਹਨਾਂ ਨੂੰ ਕੱਢਣਾ ਪੈਂਦਾ ਸੀਗਾ।
ਹਾਂਜੀ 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 ਹਾਂਜੀ
ਪਿਆਰੇ ਸਾਥੀਓ, ਇਹ ਤਾਂ ਜ਼ਿਮੀਂਦਾਰ ਭਾਈਚਾਰਾ, ਤੁਸੀਂ ਨਕਲ ਨਹੀਂ ਕਰਨੀ, ਤੁਸੀਂ ਕਦੇ ਵੀ ਇਹਨਾਂ ਦੀ ਕਾਪੀ ਨਹੀਂ ਕਰਨੀ। ਇਹ ਤਾਂ ਐਕਸਪਰਟ ਬੰਦੇ ਆ, ਇਹ ਬਚਪਨੇ ਤੋਂ ਖੂਹਾਂ ਦੇ ਥੱਲੇ ਵੜਨਾ। ਉਹ ਕੁਝ ਸਮਾਂ ਹੁੰਦਾ ਸੀ ਕਿ ਜਦੋਂ ਮੋਟਰ ਹਵਾ ਲੈ ਜਾਂਦੇ ਸੀ, ਉਹਨੂੰ ਪੌੜੀਆਂ ਦੇ ਥੱਲੇ ਉਤਰ ਕੇ ਕੱਢ ਲੈ ਕੱਢ ਲੈਂਦੇ ਸੀਗੇ। ਪਰ ਤੁਸੀਂ ਕਾਪੀ ਇਹ ਨਹੀਂ ਕਰਨੀ ਹੈਗੀ।
ਹਾਂਜੀ
ਮਨ ਦੇ ਅੰਦਰ ਰਹਿਮ ਤਾਂ ਬਹੁਤ ਆਇਆ ਹੋਵੇਗਾ, ਛੋਟਾ ਜਾਨਵਰ ਹੈ, ਬੱਚਾ ਆ, ਕਤੂਰਾ ਆ।
ਹਾਂਜੀ ਹਾਂਜੀ ਹਾਂਜੀ।
ਜੀ
ਇਹ ਅੱਗੇ ਵੀ ਅਸੀਂ ਯਾਨੀ ਕਿ ਕਈ ਵਾਰ, ਆਹ ਮੇਰੇ ਖਿਆਲ ਪੰਜ ਛੇ ਛੇਵੀਂ ਵਾਰੀ ਹੋਣੀ ਹੈ ਜੀ।
ਜੀ ਜੀ।
ਇੱਦਾਂ ਜੋ ਜਾਨਵਰਾਂ ਨੂੰ ਬਚਾ ਦਈਦਾ, ਚਲੋ ਹਾਂਜੀ ਹਾਂਜੀ, ਭਲੇ ਵਾਲੀ ਗੱਲ ਇਹ ਹੈ।
ਭਲੇ ਵਾਲੀ ਗੱਲ ਹੈ।
ਹਾਂਜੀ।
ਜੀ ਜੀ।
ਹਾਂਜੀ।
ਕਿਉਂਕਿ ਬੱਚਾ ਹੈ, ਥੱਲੇ ਖੂਹ ਦੇ ਵਿੱਚ ਕੋਈ ਸੱਪ ਵੀ ਹੋ ਸਕਦਾ ਸੀਗਾ ਤੇ ਕੋਈ ਖਤਰਨਾਕ ਹੋਰ ਜਾਨਵਰ ਜਿਹੜਾ ਹੈਗਾ ਆ ਉਹ ਵੀ ਬੈਠਿਆ ਹੋ ਸਕਦਾ ਸੀ ਕਿ ਜਦੋਂ ਕਤੂਰੇ ਨੂੰ ਫੜਨਾ ਫੜਨ ਜਾਣਾ, ਮਨ ਦੇ ਅੰਦਰ ਇਦਾਂ ਦੀਆਂ ਵਿਚਾਰ ਆਉਂਦੇ ਸੀਗੇ ਕਿ
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਵਿਚਾਰੇ ਨੇ ਜਿੱਦਾਂ ਹੁਣ ਵੱਡਾ ਕੁੱਤਾ ਹੋਵੇ, ਉਹ ਆਪ ਆਪ ਨੂੰ ਵੀ ਕੱਟ ਸਕਦਾ ਜੀ।
ਜੀ ਵੜ ਸਕਦਾ, ਉਹ ਡਰਿਆ ਹੀ ਵੜ ਸਕਦਾ ਜੀ, ਕਿਉਂਕਿ ਡਰ ਜਾਂਦਾ ਜਾਨਵਰ।
ਹਾਂਜੀ ਹਾਂਜੀ ਹਾਂਜੀ। ਚਲੋ ਇੱਦਾਂ ਦਾ ਵੀ ਰੱਬ ਦੀ ਕਿਰਪਾ ਨਾਲ ਹਜੇ ਤੱਕ ਤਾਂ ਹੋਈ ਨਹੀਂ ਕਦੇ ਹੈਗੀ, ਕਿਉਂਕਿ ਅਸੀਂ ਭਲਾ ਕਰਨ ਜਾਣਾ, ਕੁਦਰਤੀ ਹੋ ਜਾਵੇ ਹੋ ਜਾਵੇ, ਗੱਲ ਵੱਖਰੀ ਆ।
ਜੀ ਜੀ। ਕਿਉਂਕਿ ਸੋਚ ਅੱਛੀ ਹੈ, ਜਿਹੜੀ ਸੋਚ ਹੈ ਨਾ ਬੰਦੇ ਦੀ ਉਹ ਹਮੇਸ਼ਾ ਵਧੀਆ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਚਲੋ। ਹਾਂਜੀ,
ਜੇ ਭਲੇ ਵੱਲੋਂ ਤੁਰਦੇ ਆ ਤੇ ਦੇਖੋ ਉਹ ਵੀ ਅਰਦਾਸ ਕਰਦਾ ਹੋਏਗਾ, ਦਰਵੇਸ਼ ਹੈ, ਤੇ ਉਹ ਜਾਨਵਰ ਵੀ ਅਰਦਾਸ ਕਰਦਾ ਹੋਏਗਾ ਕਿ ਮੈਨੂੰ ਕੋਈ ਬਾਹਰ ਕੱਢ ਲਵੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ।
ਜੀ ਜੀ।
ਹਾਂਜੀ।
ਤੇ ਅੱਜ ਕਤੂਰਾ ਬਾਹਰ ਨਿਕਲ ਗਿਆ ਤੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ।
ਹਾਂਜੀ ਹਾਂਜੀ, ਇੱਦਾਂ ਲੱਗਦਾ ਵੀ ਚਲੋ ਪਰਮਾਤਮਾ ਨੇ ਸਾਤੋਂ ਇੱਕ ਚੰਗਾ ਕਰਮ ਹੋਰ ਵਧੀਆ ਕਰਾ ਦਿੱਤਾ।
ਜੀ ਜੀ, ਬਹੁਤ ਬਹੁਤ ਵਧੀਆ।
ਹਾਂਜੀ।
ਕਿੰਨੇ ਕੁ ਫੁੱਟ ਜਿਹੜਾ ਡੂੰਘਾ ਖੂਹ ਹੈਗਾ ਹੈ?
ਜੀ
ਇਹ ਮੇਰਾ ਖਿਆਲ ਹੋਣਾ ਹੀ ਹੈ ਪੰਜਾਹ ਸੱਠ ਫੁੱਟ ਤਾਂ ਹੋਣਾ ਹੀ ਹੈ ਜੀ।
ਜੀ।
ਹਾਂਜੀ ਹਾਂਜੀ।
ਅਸਲ ਵਿੱਚ ਤਾਂ ਇਹਨਾਂ ਤੇ ਝਰਨੇ ਵਗੈਰਾ ਲੱਗਣੇ ਚਾਹੀਦੇ ਆ।
ਦੇਖੋ ਜੀ, ਚਾਹੇ ਝਰਨੇ ਲੱਗਣ, ਇਹ ਕਾਨੂੰਨ ਦੇ ਵਿੱਚ ਵੀ ਹੈਗਾ ਹੈ, ਕੋਈ ਇੱਦਾਂ ਦਾ ਖਾਈ ਹੋਵੇ ਜਾਂ ਖੂਹ ਹੋਵੇ ਅਤੇ ਇਹਨੂੰ ਪੂਰਿਆ ਜਾਵੇ।
ਜੀ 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 ਜੀ
ਹਾਂਜੀ, ਅੱਗੇ ਵੀ ਇੱਕ ਦੇਖੋ ਘਟਨਾ ਘਟੀ ਸੀਗੀ, ਇਹ ਕੁਛ ਸਾਂਝੀ ਜਾਣੀ ਕਿ ਉੱਥੇ ਵੀ ਸੀਗਾ, ਉੱਥੇ ਵੀ ਮੈਂ ਹੀ ਵੜਿਆ ਸੀਗਾ।
ਜੀ
ਉਹਨਾਂ ਦੇ ਵਿੱਚ ਜੇ ਜਿਹੜੇ ਨਹੀਂ ਇੱਕ ਦੂਏ ਨੂੰ ਪੂਰਨ ਦਿੰਦੇ ਸੀਗੇ, ਉਹ ਮੇਰੇ ਮਿੱਤਰ ਸੀਗੇ ਜੀ।
ਜੀ ਜੀ
ਕਿਉਂਕਿ ਜਦੋਂ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਮੈਨੂੰ ਵੀ ਬੜੀ ਤਕਲੀਫ ਹੋਈ ਅਤੇ ਫਿਰ ਮੈਂ ਇਹਨਾਂ ਨੂੰ ਗੁੱਸੇ ਦੇ ਵਿੱਚ ਕਿਹਾ ਵੀ ਜੇ ਤੁਸੀਂ ਇੰਨੇ ਦਿਨਾਂ ਦੇ ਵਿੱਚ ਸਲਾਹ ਕਰ ਲਓ ਠੀਕ ਆ, ਨਹੀਂ ਤਾਂ ਵੀ ਮੈਂ ਥਾਣੇ ਰਿਪੋਰਟ ਮੈਂ ਦਊਂਗਾ ਖੁਦ।
ਜੀ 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 ਜੀ
ਚਲੋ ਇਹ ਵੀ ਸਾਡੇ ਮਿੱਤਰ ਸੀਗੇ, ਮੰਨ ਗਏ ਜੀ।
ਜੀ
ਉਹ ਇਹ ਉਹ ਖੂਹ ਖੂਹ ਪੂਰਿਆ ਜਾਵੇ। ਸਾਡੀ ਬੇਨਤੀ ਹੈਗੀ ਆ ਜੀ, ਜਾਂ ਇਹਨੂੰ ਇਹ ਝਰਨੇ ਲਾ ਕੇ ਵੀ ਕੀ ਕਰਨਾ, ਇੱਥੇ ਮੇਲਾ ਲੱਗਦਾ ਜੀ, ਇਹ ਖੂਹ ਪੂਰ ਕੇ ਜਗ੍ਹਾ ਖੁੱਲ੍ਹੀ ਹੋ ਜਾਵੇ ਜੀ।
ਜੀ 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 ਜੀ।
ਹਾਂਜੀ, ਸਾਡੀ ਇਹ ਬੇਨਤੀ ਹੈ ਜੀ।
ਕਿਉਂਕਿ ਹੁਣ ਤਾਂ ਪਾਣੀ ਵੀ ਨਹੀਂ ਥੱਲੇ ਆ ਰਿਹਾ ਨਾ, ਕਿਉਂਕਿ ਜੇ ਪਾਣੀ ਥੱਲੇ ਹੋਵੇ ਚਲੋ ਵਰਤਿਆ ਜਾ ਸਕਦਾ, ਕਈ ਗੱਲਾਂ ਹੈਗੀਆਂ, ਕਿਉਂਕਿ ਮਨੁੱਖ ਨੂੰ ਬਚਾਉਣਾ ਬੜਾ ਜ਼ਰੂਰੀ ਹੈ।
ਹਾਂਜੀ, ਹੁਣ ਤਾਂ ਪਾਣੀ ਵੀ ਨਹੀਂ ਆ ਰਿਹਾ ਜੀ। ਹਾਂਜੀ ਹਾਂਜੀ। ਜੀ ਹਾਂਜੀ।
ਪਿਆਰੇ ਸਾਥੀਓ, ਮਹਿੰਦਰ ਸਿੰਘ ਜੀ ਦੇ ਨਾਲ ਪਿੰਡ JABBOWAL ਤੋਂ ਮੁਲਾਕਾਤ ਕਰਾਈ ਆ। ਜਿੰਨੇ ਵੀ ਸਰੋਤੇ ਵੀਡੀਓ ਨੂੰ ਵੇਖਦੇ ਆ, ਪਿਆਰੇ ਸਾਥੀਓ, ਕਾਪੀ ਨਹੀਂ ਕਰਨੀ ਤੁਸੀਂ, ਅਚਨਚੇਤ ਬਿਨਾਂ ਸੋਚੇ ਸਮਝੇ ਕਦੇ ਵੀ ਖੂਹਾਂ ਦੇ ਵਿੱਚ ਨਹੀਂ ਵੜਨਾ। ਇਹ ਤਾਂ ਐਕਸਪਰਟ ਨੇ, ਪਹਿਲੇ ਤੋਂ ਸਮੇਂ ਤੋਂ ਜਵਾਨੀ ਤੋਂ ਹੀ ਖੂਹ ਦੇ ਅੰਦਰ ਜਾਂਦੇ ਨੇ। ਇੱਕ ਛੋਟਾ ਜਿਹਾ ਬੱਚਾ ਜਿਹੜਾ ਹੈਗਾ ਸੀਗਾ ਦਰਵੇਸ਼, ਉਸ ਛੋਟੇ ਜਿਹੇ ਬੱਚੇ ਨੂੰ, ਕਤੂਰੇ ਨੂੰ ਬਾਹਰ ਕੱਢ ਕੇ ਖੂਹ ਦੇ ਵਿੱਚੋਂ ਲਿਆਂਦਾ ਤੇ ਸਾਰੇ ਨਗਰ ਦੇ ਵੱਲੋਂ ਵੀ ਇਹ ਬੇਨਤੀ ਹੈ ਕਿ ਖੂਹ ਦੇ ਉੱਪਰ ਝਰਨੇ ਵਗੈਰਾ ਜ਼ਰੂਰ ਲੱਗਣੇ ਚਾਹੀਦੇ, ਕਿਉਂਕਿ ਕਿਸੇ ਵੱਡੀ ਜਿਹੜੀ ਸਮੱਸਿਆ, ਵੱਡੀ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਨਾ ਘਟਨਾ ਘਟ ਸਕੇ। ਤੇ ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ।